ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਸਾਖੀ ਉੱਤਰ ਦੇਸ਼ ਦੀ ਚੱਲੀ। ਤਾਂ ਉੱਥੋਂ ਗੁਰੂ ਨਾਨਕ ਜੀ ਅੰਤਰ ਧਿਆਨ ਹੋਏ ਤਾਂ ਬਵੰਜਾ ਸੈ ਕੋਹਾਂ ਪ੍ਰਭਾਤ ਵੇਲੇ ਜਾਏ ਖਲੋਤੇ। ਗੁਰੂ ਨਾਨਕ ਜੀ ਆਖਿਆ, ਭਾਈ ਬਾਲਾ ਤੇ ਮਰਦਾਨਾ, ਅਸੀਂ ਇੱਥੇ ਆਏ ਹਾਂ। ਅਸੀਂ ਕਿੱਥੇ ਆਏ ਹਾਂ? ਮੈਂ ਆਖਿਆ, ਜੀ ਤੇਰੀ ਤੂਹੇ ਜਾਣ, ਅਸਾਨੂੰ ਤੇਰੀ ਸੋਝੀ ਨਹੀਂ। ਕਿਆ ਜਾਪੇ ਜੋ ਤੂੰ ਪਰਮੇਸ਼ਰ ਹੈ ਕਿ ਸਾਧ ਹੈ, ਅਸੀਂ ਤਾਂ ਕੁਝ ਨਹੀਂ ਜਾਣਦੇ। ਤਾਂ ਗੁਰੂ ਜੀ ਕਿਹਾ, ਮਰਦਾਨਿਆ, ਅਸੀਂ ਕਿੱਥੇ ਆਏ ਆਹੇ? ਤਾਂ ਮਰਦਾਨੇ ਕਿਹਾ, ਜੀ ਜਿੱਥੋਂ ਤੁਸਾਂ ਅਢਾਈ ਹਜ਼ਾਰ ਕੋਹਾਂ ਤੋਂ ਅੰਤਰ ਧਿਆਨ ਹੋ ਕੇ ਮੱਕੇ ਜਾ ਨਿਕਲੇ ਆਹੇ, ਤਾਂ ਹੁਣ ਫਿਰ ਅਸੀਂ ਉੱਥੇ ਹੀ ਆਏ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਿਆ, ਭਲਾ ਯਾਦ ਕੀਤਾ ਹੈ? ਤਾਂ ਮਰਦਾਨੇ ਆਖਿਆ, ਗੁਰੂ ਜੀ ਆਪ ਦੀ ਕਿਰਪਾ ਨਾਲ ਯਾਦ ਰਿਹਾ ਹੈ, ਇਹ ਤਾਂ ਅਗਲੇ ਪਲਕ ਦੀ ਗੱਲ ਹੈ, ਕਾਈ ਮੁੱਦਤ ਤਾਂ ਨਹੀਂ ਹੋਈ। ਤਾਂ ਗੁਰੂ ਜੀ ਆਖਿਆ, ਭਾਈ ਮਰਦਾਨਾ, ਹੁਣ ਆਖ ਕਿੱਧਰ ਚੱਲਦਾ ਹੈ? ਤਾਂ ਮਰਦਾਨੇ ਆਖਿਆ, ਜੀ ਜਿੱਧਰ ਆਪ ਦੀ ਰਜਾਈ। ਤਾਂ ਗੁਰੂ ਨਾਨਕ ਜੀ ਕਿਹਾ, ਭਾਈ ਮਰਦਾਨਾ, ਆਖੇ ਤਾਂ ਸੁਮੇਰ ਨੂੰ ਚੱਲੀਏ, ਉੱਥੇ ਸਿੱਧ ਮੰਡਲੀ ਹੈ, ਉਹਨਾਂ ਦਾ ਦਰਸ਼ਨ ਕਰੀਏ। ਤਾਂ ਮੈਂ ਕਿਹਾ, ਜੀ ਭਲੀ ਬਾਤ ਹੈ। ਤਾਂ ਗੁਰੂ ਨਾਨਕ ਜੀ ਉੱਥੋਂ ਅੰਤਰ ਧਿਆਨ ਹੋਏ ਤਾਂ ਇੱਕ ਪਰਬਤ ਉੱਪਰ ਜਾਏ ਖੜੇ ਹੋਏ। ਉਹ ਪਹਾੜ ਸਭ ਸੋਨੇ ਦਾ ਆਹਾ ਤੇ ਜ਼ਮੀਨ ਵੀ ਸੋਨੇ ਦੀ ਆਹੀ, ਸਭ ਸਮੱਗਰੀ ਸੋਨੇ ਦੀ ਹੈ। ਤਾਂ ਮਰਦਾਨੇ ਕਿਹਾ, ਗੁਰੂ ਜੀ ਇੱਥੇ ਤਾਂ ਅਜਬ ਤਮਾਸ਼ਾ ਡਿੱਠਾ ਹੈ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਿਆ, ਕਿਆ ਤਮਾਸ਼ਾ ਡਿੱਠੋਈ? ਤਾਂ ਮਰਦਾਨੇ ਕਿਹਾ, ਜੀ ਇਹ ਤਮਾਸ਼ਾ ਡਿੱਠਾ ਜੋ ਕੁਦਰਤੀ ਰਸ ਚੋਰੀ ਹੈ, ਦੂਜਾ ਸਭੋ ਪਹਾੜ ਅਤੇ ਧਰਤੀ ਸਭ ਸੋਨੇ ਦੀ ਹੈ ਅਤੇ ਇੱਥੇ ਆਦਮੀ ਦੀ ਕੋਈ ਜਾਤ ਵੀ ਨਹੀਂ। ਅਤੇ ਇਸ ਜਗ੍ਹਾ ਦਾ ਨਾਉ ਕਿਆ ਹੈ? ਇਹ ਜੋ ਅੰਮ੍ਰਿਤ ਰਸ ਪਈ ਵਹਿੰਦੀ ਹੈ ਅਤੇ ਨਾ ਇੱਥੇ ਕੋਈ ਅਚਵਨ ਵਾਲਾ ਹੈ ਅਤੇ ਨਾ ਕੋਈ ਇੱਥੇ ਬੀਜਣ ਵਾਲਾ ਹੀ ਹੈ। ਇਹ ਗੱਲ ਕਿਉਂ ਕਰ ਹੈ? ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ, ਇਹ ਅੰਮ੍ਰਿਤ ਫਲ ਕੁਦਰਤ ਨਾਲ ਪੈਦਾ ਹੋਏ ਹਨ ਅਤੇ ਆਪੇ ਫੁੱਟ-ਫੁੱਟ ਜਾਂਦੇ ਹਨ ਅਤੇ ਇਹ ਰਸ ਵੀ ਕੁਦਰਤ ਨਾਲ ਵਹਿੰਦਾ ਹੈ ਅਤੇ ਆਦਮੀ ਦਾ ਕੰਮ ਨਹੀਂ, ਕਿਉਂ ਜੋ ਇੱਥੇ ਆਦਮੀ ਤਾਂ ਪਹੁੰਚ ਨਹੀਂ ਸਕਦਾ। ਤਾਂ ਫਿਰ ਮਰਦਾਨੇ ਬੇਨਤੀ ਕੀਤੀ, ਗੁਰੂ ਜੀ ਇਹ ਅੰਮ੍ਰਿਤ ਰਸ ਕਿਸੇ ਦੇ ਮੂੰਹ ਨਹੀਂ ਪਾਉਂਦਾ, ਇਹ ਐਵੇਂ ਹੀ ਜਾਂਦਾ ਹੈ। ਤਾਂ ਗੁਰੂ ਨਾਨਕ ਜੀ ਨੇ ਕਿਹਾ, ਮਰਦਾਨਾ, ਇਹ ਅਜਿਹੀ ਵਸਤ ਕਰਤਾਰ ਨੇ ਪੈਦਾ ਕੀਤੀ ਹੈ, ਅਜਾਈਂ ਨਹੀਂ ਜਾਂਦੀ। ਤਾਂ ਫਿਰ ਮਰਦਾਨੇ ਕਿਹਾ, ਇੱਥੇ ਤਾਂ ਆਦਮੀ ਅਚਵਨ ਵਾਲਾ ਕੋਈ ਨਹੀਂ ਅਤੇ ਇਹ ਸੋਨਾ ਵੀ ਐਵੇਂ ਲੱਤਾਂ ਹੇਠ ਲਤਾੜੀਦਾ ਹੈ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਿਆ, ਇਹ ਜੋ ਅੰਮ੍ਰਿਤ ਫਲ ਰਸ ਕਰਤਾਰ ਨੇ ਪੈਦਾ ਕੀਤਾ ਹੈ, ਸੋ ਆਪਣਿਆਂ ਪਿਆਰਿਆਂ ਵਾਸਤੇ ਪੈਦਾ ਕੀਤਾ ਹੈ। ਸੋ ਉਸ ਦੇ ਜੋ ਪ੍ਰੀਤਮ ਭਗਤ ਹਨ, ਜਿਨ੍ਹਾਂ ਨੇ ਸੰਸਾਰ ਦੇ ਰਸ ਕਸ ਛੱਡ ਦਿੱਤੇ ਹਨ, ਉਹਨਾਂ ਪਰਮਾਤਮਾ ਉਹਨਾਂ ਮਹਾਤਮਾ ਕੋ ਇਹ ਰਸ ਮਿਲਦਾ ਹੈ ਅਤੇ ਕੁਦਰਤ ਨਾਲ ਉਹਨਾਂ ਕੀ ਰਸਨਾ ਉੱਪਰ ਜਾਏ ਪਾਉਂਦਾ ਹੈ। ਅਤੇ ਇਹ ਜੋ ਸੋਨਾ ਦੇਖਦਾ ਹੈ, ਉਸ ਦੇ ਜੋ ਨਿਜ ਭਗਤ ਹਨ, ਸੋ ਉਸ ਕੀ ਦ੍ਰਿਸ਼ਟ ਆਉਂਦਾ ਹੈ ਅਤੇ ਜੋ ਸੰਸਾਰ ਵਿੱਚ ਹੈ ਕੱਚਾ ਹੈ ਤੇ ਸੰਸਾਰ ਉਸ ਨਾਲ ਮੂਰਛਾਗਤ ਹੋ ਰਿਹਾ ਹੈ ਅਤੇ ਭਗਤਾਂ ਦੀ ਭੁੱਖ ਇਸ ਅੰਮ੍ਰਿਤ ਨਾਲ ਲਹਿੰਦੀ ਹੈ, ਹੋਰ ਕਿਸੇ ਨਾਲ ਭਗਤਾਂ ਦੀ ਭੁੱਖ ਨਹੀਂ ਲਹਿੰਦੀ। ਤਾਂ ਗੁਰੂ ਜੀ ਕਿਹਾ, ਮਰਦਾਨਾ, ਭਗਤਾਂ ਮੇਂ ਔਰ ਸੰਸਾਰੀਓਂ ਮੇਂ ਇਤਨਾ ਫਰਕ ਹੈ। ਤਾਂ ਮਰਦਾਨੇ ਕਿਹਾ, ਗੁਰੂ ਜੀ, ਜੇ ਬਚਨ ਹੋਵੇ ਤਾਂ ਇਹ ਅੰਮ੍ਰਿਤ ਮੈਂ ਵੀ ਪੀਵਾਂ। ਤਾਂ ਗੁਰੂ ਜੀ ਕਿਹਾ, ਮਰਦਾਨਿਆ, ਪਚਾਈ ਸਕੇਗਾ? ਤਾਂ ਮਰਦਾਨੇ ਆਖਿਆ, ਜੀ ਏਡੀ ਮੁੱਦਤ ਹੋਈ ਹੈ ਤੇਰੇ ਨਾਲ ਫਿਰਦਿਆਂ, ਕਦੀ ਤਾਂ ਤੂੰ ਵੀ ਦਇਆ ਕਰ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਿਆ, ਇਹ ਅੰਮ੍ਰਿਤ ਰਸ ਮਹਾ ਅਚਰਜ ਹੈ, ਜਿਸ ਤਾਈਂ ਕਰਤਾਰ ਜਰਾਏ ਸੋਈ ਜਰੇਗਾ, ਨਹੀਂ ਤਾਂ ਪੀਰ ਹੋਏ ਬਹਿੰਦੇ ਹਨ, ਜਰ ਨਹੀਂ ਸਕਦੇ ਲੱਗਦੇ ਹਨ, ਆਪਾ ਗਣਾਇਨ ਅਤੇ ਸਾਂਗ ਬਣਾਏ ਬਹਿੰਦੇ ਹਨ। ਤਾਂ ਮਰਦਾਨੇ ਕਿਹਾ, ਗੁਰੂ ਜੀ, ਜਿਨ੍ਹਾਂ ਨੂੰ ਇਹ ਅੰਮ੍ਰਿਤ ਰਸ ਪਚਦਾ ਹੈ ਸੋ ਕਿਹੋ ਜਿਹੇ ਹਨ? ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਿਆ, ਜਿਨ੍ਹਾਂ ਨੂੰ ਇਹ ਰਸ ਪਚਦਾ ਹੈ ਸੋ ਗੁੰਮ ਹੋ ਜਾਂਦੇ ਹਨ, ਉਹ ਨਿਰਬੰਧ ਹੋਏ ਜਾਂਦੇ ਹਨ, ਉਹਨਾਂ ਨੂੰ ਮੇਰ ਤੇਰ ਵਿਸਰ ਜਾਂਦੀ ਹੈ। ਉਹ ਇਹ ਨਹੀਂ ਜਾਣਦੇ ਹਨ ਜੋ ਇਹ ਮੇਰਾ ਪੁੱਤਰ ਹੈ ਅਤੇ ਇਹ ਪਰਾਇਆ ਪੁੱਤਰ ਹੈ, ਉਹ ਸਭੋ ਨਿਰੰਕਾਰ ਹੀ ਜਾਣਦੇ ਹਨ। ਤਾਂ ਗੁਰੂ ਨਾਨਕ ਜੀ ਅੱਗੇ ਬੇਨਤੀ ਅੱਗੇ ਮਰਦਾਨੇ ਬੇਨਤੀ ਕੀਤੀ, ਗੁਰੂ ਜੀ ਮੈਨੂੰ ਪਚਾਵੇਂ ਤਾਂ ਪੀ ਲਾਂ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਿਆ, ਇੱਥੇ ਜੇ ਆਏ ਪਹੁੰਚੇ ਹਾਂ ਸੋ ਪੀਵਨੇ ਵਾਸਤੇ ਹੀ ਆਏ ਹਾਂ, ਕੁਛ ਪੀ ਸਕਦਾ ਹੈ ਸੋ ਪੀਓ। ਤਾਂ ਮਰਦਾਨੇ ਉਹ ਰਸ ਪੀਤਾ ਤੇ ਮਰਦਾਨਾ ਤਾਂ ਮਸਤ ਹੋਏ ਗਿਆ, ਮਰਦਾਨੇ ਦੀ ਦੁੱਖ ਭੁੱਖ ਸਭ ਉਤਰ ਗਈ। ਤਾਂ ਗੁਰੂ ਜੀ ਮੈਨੂੰ ਆਖਿਆ, ਭਾਈ ਬਾਲਾ, ਇਹ ਕਿਆ ਹੋਇਆ? ਤਾਂ ਮੈਂ ਕਿਹਾ, ਜੀ ਤੇਰੀ ਤੂੰ ਹੀ ਜਾਣ, ਅਸੀਂ ਤਾਂ ਕੁਝ ਨਹੀਂ ਜਾਣਦੇ। ਤਾਂ ਫੇਰ ਗੁਰੂ ਨਾਨਕ ਜੀ ਮਰਦਾਨੇ ਨੂੰ ਸਾਵਧਾਨ ਕੀਤਾ। ਤਾਂ ਮਰਦਾਨੇ ਕਿਹਾ, ਜੀ ਇਹ ਕਿਆ ਕੀਤੋ? ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਿਆ, ਚਿੱਤ ਥਾਏ ਰੱਖ, ਅਸਾਂ ਤੈਨੂੰ ਨਾਲ ਹੀ ਨਿਭਾਵਨਾ ਹੈ। ਤਾਂ ਮਰਦਾਨੇ ਕਿਹਾ, ਭਲਾ ਗੁਰੂ ਜੀ, ਜੋ ਤੁਸਾਡੀ ਰਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।